ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋਮਲ ਜੋਬ ਅਲਰਟ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਪ੍ਰਮਾਤਮਾ ਜੀ ਤੁਹਾਨੂੰ ਵਧੀਆ ਹੀ ਰੱਖਣ ਜੀ। ਤੁਹਾਡੇ ਲਈ ਜਿਹੜੀ ਹੁਣ ਜਾਣਕਾਰੀ ਲੈ ਕੇ ਆਏ ਹਾਂ ਜੀ, ਚੰਡੀਗੜ੍ਹ ਵਿੱਚ ਅਧਿਆਪਕਾਂ ਦੀ ਭਰਤੀ ਦੇ ਬਾਰੇ ਲੈ ਕੇ ਆਏ ਹਾਂ ਜੀ। ਭਰਤੀ ਓਪਨ ਹੋਈ ਹੈ ਅਧਿਆਪਕਾਂ ਦੀ ਭਰਤੀ ਦੀ ਸਾਰੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੀ। ਸਭ ਤੋਂ ਪਹਿਲਾਂ ਤਾਂ ਜੀ, ਜਿਹੜੇ ਵੀ ਇਸ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹਨਾਂ ਨੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਔਨ ਕਰ ਲਓ। ਵੀਡੀਓਜ਼ ਨੂੰ ਲਾਈਕ ਕਰਿਓ ਜੀ, ਕਮੈਂਟ ਕਰਿਓ। ਜੇ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ, ਕਮੈਂਟ ਕਰਕੇ ਪੁੱਛ ਸਕਦੇ ਹੋ। ਤੁਹਾਡੀ ਹਰ ਇੱਕ ਕਮੈਂਟ ਦਾ ਜਿਹੜਾ ਰਿਪਲਾਈ ਹੈ ਦਿੱਤਾ ਜਾਵੇਗਾ ਜੀ। ਤੇ ਜਿਹੜੀ ਹੁਣ ਤੁਹਾਡੇ ਨਾਲ ਜਾਣਕਾਰੀ ਮੈਂ ਸਾਂਝੀ ਕਰਨ ਜਾ ਰਹੀ ਹਾਂ ਜੀ, ਫੁੱਲ ਆਫ ਨੋਟੀਫਿਕੇਸ਼ਨ T G T ਬਾਰੇ ਜੀ। ਤੁਸੀਂ ਪੂਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਜ਼ਰੂਰ ਸਮਝ ਆਵੇਗੀ ਕਿ ਇਹਦੇ ਵਿੱਚ ਕੌਣ-ਕੌਣ ਅਪਲਾਈ ਕਰ ਸਕਦੇ, ਕਿ ਇਹਦੀ ਐਲੀਜੀਬਿਲਟੀ ਹੈ। ਤੁਹਾਨੂੰ ਪੂਰੀ ਵੀਡੀਓ ਦੇਖੇ ਬਿਨਾ ਕੁਝ ਵੀ ਸਮਝ ਨਹੀਂ ਆਵੇਗਾ ਕਿ ਇਹਦੇ ਵਿੱਚ ਕੌਣ-ਕੌਣ ਐਲੀਜੀਬਲ ਹੈ ਇਹ ਵੈਕੈਂਸੀ ਭਰਨ ਦੇ ਲਈ। ਸਭ ਤੋਂ ਪਹਿਲਾਂ ਸਟਾਰਟਿੰਗ ਡੇਟ ਦੀ ਗੱਲ ਕਰੀਏ ਤਾਂ ਜੀ, ਚੌਦਾਂ ਅੱਠ ਦੋ ਹਜ਼ਾਰ ਪੱਚੀ ਇਸ ਦੀ ਸਟਾਰਟਿੰਗ ਡੇਟ ਹੈ ਜੀ। ਫਾਰਮ ਭਰਨੇ ਜਿਹੜੇ ਜੀ ਚੌਦਾਂ ਅੱਠ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਗਏ ਨੇ ਤੇ ਜਿਹੜੀ ਇਹਦੀ ਅਖੀਰ ਮਿਤੀ ਹੈ ਜੀ, ਪੰਜ ਨੌਂ ਦੋ ਹਜ਼ਾਰ ਪੱਚੀ ਇਸ ਦੀ ਅਖੀਰ ਮਿਤੀ ਹੈ ਜੀ। ਪੰਜ ਸ਼ਾਮ ਦੇ ਪੰਜ ਵਜੇ ਤੱਕ ਤੁਸੀਂ ਫਾਰਮ ਭਰ ਸਕਦੇ ਹੋ। ਇਸ ਤੋਂ ਬਾਅਦ ਜਿਹੜੀ ਸਾਈਟ ਹੈ ਆਫ ਕਰ ਦਿੱਤੀ ਜਾਵੇਗੀ, ਤੁਸੀਂ ਫਾਰਮ ਇਸ ਤੋਂ ਬਾਅਦ ਨਹੀਂ ਭਰ ਸਕਦੇ ਜੀ। ਜਨਰਲ, O B C, E W ਦੀ ਜਿਹੜੀ ਫੀਸ ਹੈ ਜੀ ਹਜ਼ਾਰ ਰੁਪਏ ਹੈ, ਜਦ ਕਿ ਐਸ ਸੀ ਦੀ ਫੀਸ ਹੈ ਪੰਜ ਸੌ ਰੁਪਏ ਜੀ। ਟੋਟਲ ਜਿਹੜੀਆਂ ਪੋਸਟਾਂ ਨੇ ਇਹਦੇ ਵਿੱਚ ਇੱਕ ਸੌ ਚਾਰ ਪੋਸਟਾਂ ਨੇ ਜੀ। ਅਧਿਆਪਕ ਨੇ ਜਿਹੜੇ ਇੱਕ ਸੌ ਚਾਰ ਅਧਿਆਪਕ ਰੱਖੇ ਜਾਣੇ ਨੇ ਜੀ। ਕੁਆਲੀਫਿਕੇਸ਼ਨ ਦੇਖੀਏ ਤਾਂ ਗ੍ਰੈਜੂਏਸ਼ਨ ਇਨ ਰਿਲੇਟਡ ਫੀਲਡ ਵਿੱਚ ਤੁਹਾਡੇ ਪੰਜਾਹ ਪਰਸੈਂਟ ਹੋਣੇ ਚਾਹੀਦੇ ਹੈ, ਬੀਐਡ ਦੇ ਵਿੱਚ ਤੁਹਾਡੇ ਪੰਜਾਹ ਪਰਸੈਂਟ ਹੋਣੇ ਚਾਹੀਦੇ ਹੈ, ਪਲੱਸ ਤੁਹਾਡਾ ਸੀ ਟੈਟ ਲੈਵਲ ਟੂ ਦਾ ਐਗਜ਼ਾਮ ਜਿਹੜਾ ਉਹ ਵੀ ਪਾਸ ਕੀਤਾ ਹੋਣਾ ਚਾਹੀਦਾ। ਜੇ ਤੁਸੀਂ ਇਹ ਪਾਸ ਨਹੀਂ ਕੀਤਾ ਹੋਇਆ ਤਾਂ ਤੁਸੀਂ ਐਲੀਜੀਬਲ ਨਹੀਂ ਹੋ ਜੀ। ਅੱਸੀ ਘੰਟਿਆਂ ਦਾ ਤੁਹਾਡਾ ਆਈਸੀਟੀ ਆਈਸੀਟੀ ਜਿਹੜਾ ਸਕਿੱਲ ਸਰਟੀਫਿਕੇਟ ਆ ਹੋਣਾ ਚਾਹੀਦਾ ਕੰਪਿਊਟਰ ਕੋਰਸ ਦਾ। ਜੇ ਤੁਹਾਡੇ ਕੋਲੋਂ ਨਹੀਂ ਆ ਤਾਂ ਤੁਸੀਂ ਅਪਲਾਈ ਨਹੀਂ ਕਰ ਸਕਦੇ। ਜਿਹੜਾ ਤੁਹਾਡਾ ਕੰਪਿਊਟਰ ਕੋਰਸ ਸਰਟੀਫਿਕੇਟ ਹੈ ਉਹ ਗਵਰਨਮੈਂਟ ਅਪਰੂਵਡ ਹੋਣਾ ਚਾਹੀਦਾ ਹੈ ਜੀ। ਉਹ ਉਹੀ ਸਰਟੀਫਿਕੇਟ ਦੇ ਲਈ ਐਲੀਜੀਬਲ ਹੁੰਦੇ ਜਿਹੜਾ ਕਿ ਗਵਰਨਮੈਂਟ ਅਪਰੂਵਡ ਹੋਵੇ, ਨਹੀਂ ਤਾਂ ਇਹ ਸਰਟੀਫਿਕੇਟ ਲਾਉਣ ਦਾ ਤੁਹਾਡਾ ਕੋਈ ਫਾਇਦਾ ਨਹੀਂ ਹੋਵੇਗਾ ਜਿਹੜਾ ਕਿ ਗਵਰਨਮੈਂਟ ਅਪਰੂਵਡ ਹੀ ਨਹੀਂ ਹੈ। ਇਹਦੇ ਵਿੱਚ ਜਿਹੜੇ ਟੀਚਰ ਰੱਖੇ ਜਾਣੇ ਨੇ, ਜਿਵੇਂ ਕਿ ਅਲੱਗ-ਅਲੱਗ ਸਬਜੈਕਟਸ ਦੇ ਟੀਚਰ ਰੱਖੇ ਨੇ ਜਾਣੇ ਨੇ ਅਕੋਰਡਿੰਗ ਟੂ ਦਾ ਕਾਸਟ, ਉਹ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਜਿਹੜਾ ਇੰਗਲਿਸ਼ ਦੇ ਟੀਚਰ ਹੈ, ਜਨਰਲ ਦੇ ਚਾਰ, O B C ਦਾ ਇੱਕ, ਐਸ ਸੀ ਦਾ ਚਾਰ, E W S S ਦਾ ਇੱਕ ਤੇ ਟੋਟਲ ਜਿਹੜੀਆਂ ਦੀਆਂ ਪੋਸਟਾਂ ਹੋ ਜਾਣਗੀਆਂ ਦਸ ਜੀ। ਤੇ E S M ਦਾ ਇੱਕ ਤੇ S S T ਜਿਹੜੇ ਉਹ ਟੀਚਰ ਰੱਖਣੇ ਨੇ S S T ਦੇ ਜੀ ਤੇਰਾਂ ਜਨਰਲ, O B C ਦੇ ਅੱਠ, S C ਦੇ ਛੇ, E W ਦੇ E W S ਦੇ ਤਿੰਨ, ਟੋਟਲ ਹੋ ਗਈਆਂ ਜੀ ਤੀਹ ਵੈਕੈਂਸੀਆਂ। ਹਿੰਦੀ ਟੀਚਰ ਜਿਹੜੇ ਰੱਖਣੇ ਨੇ, ਜਨਰਲ ਦਾ ਇੱਕ, O B C ਦਾ ਦੋ, S C ਦਾ ਇੱਕ, E W S ਦਾ ਕੋਈ ਨਹੀਂ ਰੱਖਣਾ ਜੀ। ਟੋਟਲ ਜਿਹੜੀਆਂ ਦੇ ਪੋਸਟਾਂ ਹੋ ਜਾਣਗੀਆਂ ਚਾਰ। ਜਿਹੜੇ ਮੈਥ ਦੇ ਟੀਚਰ ਰੱਖਣੇ ਨੇ ਜੀ, ਜਨਰਲ ਦੇ ਦੋ, O B C ਦਾ ਕੋਈ ਨਹੀਂ ਰੱਖਣਾ, S C ਦਾ ਜਿਹੜਾ ਹੈ ਜੀ ਉਹ ਰੱਖਣਾ ਹੈ ਜੀ ਬਾਰਾਂ, E W S ਦਾ ਇੱਕ ਤੇ ਟੋਟਲ ਜਿਹੜੀਆਂ ਨੇ ਪੋਸਟ ਹੋ ਜਾਣਗੀਆਂ ਪੰਦਰਾਂ। ਪੰਜਾਬੀ ਦਾ ਜਿਹੜੇ ਜੀ ਛੇ ਟੀਚਰ ਰੱਖਣੇ ਨੇ ਜਨਰਲ ਦੇ, O B C ਦਾ ਕੋਈ ਨਹੀਂ ਰੱਖਣਾ ਜੀ, ਐਸ ਸੀ ਦਾ ਦੋ ਰੱਖਣੇ ਨੇ, E W S ਦਾ ਇੱਕ ਰੱਖਣਾ ਹੈ ਜੀ। ਟੋਟਲ ਇਹਦੀਆਂ ਪੋਸਟਾਂ ਹੋ ਜਾਣਗੀਆਂ ਨੌਂ। ਜਿਹੜਾ ਸਾਇੰਸ ਮੈਡੀਕਲ 'ਚ ਰੱਖਣਾ ਹੈ ਜੀ, ਉਹ ਰੱਖਣਾ ਹੈ ਜੀ ਜਨਰਲ ਦਾ ਦੋ, O B C ਦਾ ਦੋ, ਐਸ ਸੀ 'ਚ ਤਿੰਨ, E W S E W S ਦਾ ਇੱਕ। ਟੋਟਲ ਇਹਦੀਆਂ ਪੋਸਟਾਂ ਹੋ ਜਾਣਗੀਆਂ ਅੱਠ। ਤੇ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ, ਕਈ ਵਾਰੀ ਕੀ ਹੁੰਦਾ, ਕਿਸੇ ਨੂੰ ਸਮਝ ਨਹੀਂ ਆਉਂਦਾ, ਤੇ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ ਅਕੋਰਡਿੰਗ ਟੂ the subject ਜਿਹੜੇ ਟੀਚਰ ਰੱਖਣੇ ਨੇ, ਕਿੰਨੇ ਕਿੰਨੇ ਰੱਖਣੇ ਨੇ ਜੀ। ਤਾਂ ਇਹ ਸੀ ਜੀ ਜਾਣਕਾਰੀ ਜਿਹੜੀ ਕਿ ਚੰਡੀਗੜ੍ਹ ਵਿੱਚ ਅਧਿਆਪਕਾਂ ਦੀ ਭਰਤੀ ਆਈ ਹੈ, ਉਹਨਾਂ ਦੇ ਬਾਰੇ ਕਿ ਕੌਣ-ਕੌਣ ਅਪਲਾਈ ਕਰ ਸਕਦੇ ਹੈ। ਉਮੀਦ ਹੈ ਤੁਹਾਨੂੰ ਇਹ ਜਿਹੜੀ ਵੀਡੀਓ ਹੈ ਜੀ ਵਧੀਆ ਲੱਗੀ ਹੋਵੇਗੀ, ਜਿਹੜੀ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀ ਏ ਤੁਹਾਨੂੰ ਸਮਝ ਆਈ ਹੋਵੇਗੀ ਜੀ। ਜੇ ਕਿਸੇ ਨੇ ਸਾਡੇ ਨਾਲ WhatsApp group, Telegram ਜਾਂ ਫਿਰ ਫੇਸ ਫੇਸਬੁੱਕ ਜਿਹੜਾ ਗਰੁੱਪ ਹੈ ਉਹਦੇ ਵਿੱਚ ਜੁਆਇਨ ਹੋਣਾ ਹੈ, ਤਾਂ ਤੁਸੀਂ ਜੀ ਡਿਸਕ੍ਰਿਪਸ਼ਨ ਵਿੱਚ ਜਾਓ, ਉੱਥੇ ਅਸੀਂ ਤੁਹਾਨੂੰ ਲਿੰਕ ਆ ਜੋ ਪ੍ਰੋਵਾਈਡ ਕੀਤੇ ਹੋਏ ਹੈ। ਤੁਸੀਂ ਉੱਥੇ ਜਾ ਕੇ ਜਿਹੜੇ ਵੀ ਐਪਲੀਕੇਸ਼ਨ ਤੇ ਤੁਸੀਂ ਜੁਆਇਨ ਹੋਣਾ ਚਾਹੁੰਦੇ ਹੋ, ਹੋ ਸਕਦੇ ਹੋ ਜੀ। ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਹੋ ਸਕਦੇ ਹੋ, WhatsApp group ਵਿੱਚ ਵੀ ਹੋ ਸਕਦੇ ਹੋ, ਫੇਸਬੁੱਕ, ਇੰਸਟਾ ਵੀ ਹੈ ਜੀ। ਤੁਸੀਂ ਜਿੱਥੇ ਵੀ ਚਾਹੋ ਤੁਸੀਂ ਐਪਲੀਕੇਸ਼ਨ ਵਿੱਚ ਜੁਆਇਨ ਕਰ ਸਕਦੇ ਹੋ ਜੀ। ਧੰਨਵਾਦ ਜੀ।